ਅੰਮ੍ਰਿਤਸਰ ਦੀਆਂ ਸੜਕਾਂ ਤੇ ਇੱਕ ਆਟੋ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਇਸ ਆਟੋ ਨੂੰ ਖਾਸ ਤੌਰ ਤੇ ਸਜਾਇਆ ਗਿਆ ਹੈ। ਇਸ ਨੂੰ ਚਲਾਉਣ ਵਾਲੇ ਗੁਰਸਿੱਖ ਸੰਤੋਖ ਸਿੰਘ ਵੱਲੋਂ ਵਿਸਾਖੀ ਤੇ ਖਾਲਸਾ ਸਾਜਨਾ ਦਿਵਸ ਸੰਬੰਧੀ ਆਟੋ ਦੇ ਉੱਪਰ ਲਿਖ ਕੇ ਸੜਕਾਂ ਉੱਪਰ ਆਉਣ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ ਤਾਂ ਕਿ ਲੋਕ ਗੁਰੂ ਘਰ ਨਾਲ ਜੁੜਨ ਤੇ ਅੰਮ੍ਰਿਤ ਛਕਣ। ਇਸ ਮੌਕੇ ਉਹਨਾਂ ਨੇ ਕਿਹਾ ਕਿ ਖਾਲਸਾ ਸਾਜਨਾ ਦਿਵਸ ਮੌਕੇ ਉਹਨਾਂ ਵੱਲੋਂ ਆਪਣੇ ਆਟੋ ਨੂੰ ਖਾਸ ਤੌਰ ਤੇ ਤਿਆਰ ਕਰਕੇ ਸੜਕਾਂ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਤੇ ਯਾਤਰੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਅੰਮ੍ਰਿਤ ਛਕਣ ਤੇ ਗੁਰੂ ਵਾਲੇ ਬਣਨ।
ਆਪਣਾ ਨਾਮ ਦੱਸੋ।
ਮੇਰਾ ਨਾਮ ਭਾਈ ਸੰਤੋਖ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਕਿ ਜਿਹੜਾ ਅੱਜ ਤੁਹਾਡੇ ਵੱਲੋਂ ਸਿੱਖੀ ਦਾ ਪ੍ਰਚਾਰ ਕੀਤਾ ਜਾ ਰਿਹਾ, ਅੱਜ ਮਹੱਤਵ ਦੇ ਵਿਸਾਖੀ ਦਾ ਵੀ ਹੈਗਾ ਜੀ?
ਹਾਂਜੀ, ਅੱਜ ਦੇਖੋ ਖੰਡੇ ਬਾਟੇ ਦੀ ਪੌਲ ਦਾ ਜਿਹੜਾ ਦਿਹਾੜਾ ਹੈਗਾ, ਸੋ ਇੱਕ ਸਿੱਖੀ ਵਿੱਚ ਜਿਹੜੇ ਇਤਿਹਾਸ ਵਿੱਚ ਬਹੁਤ ਇੱਕ ਵੱਡਾ ਦਿਹਾੜਾ ਮੰਨਿਆ ਗਿਆ, ਜਿਹਦੇ ਵਿੱਚ ਹਰ ਇੱਕ ਪ੍ਰਾਣੀ ਨੂੰ ਅੰਮ੍ਰਿਤ ਜਿਹੜਾ ਹੈ, ਜਿਹਦਾ ਮਨ ਹੈ ਛਕਣ ਦਾ, ਉਸ ਨੂੰ ਛਕ ਕੇ ਅੰਮ੍ਰਿਤ ਬਾਟੇ ਦੀ ਪੌਲ ਲੈ ਕੇ ਸੋ ਗੁਰੂ ਵਾਲੇ ਬਣਨ ਦਾ ਅੱਜ ਦਾ ਦਿਨ।
ਮਨ ਚ ਵਿੱਚ ਕਿੱਦਾਂ ਆਇਆ ਕਿ ਪੰਕਤੀਆਂ ਲਿਖ ਕੇ ਮੈਂ ਪ੍ਰਚਾਰ ਕਰਾਂ?
ਇਹ ਮੇਰਾ ਸ਼ੁਰੂ ਤੋਂ ਹੀ, ਮੇਰਾ ਨਿੱਕੇ ਤੋਂ ਹੀ ਮੈਂ ਲਿਖਣ ਦਾ ਜਿਹੜਾ ਇੱਕ ਮੇਰਾ ਜਿਹੜਾ ਹੈ ਨਾ ਇੱਕ ਲਿਖਾਰੀ ਦਾ ਕੰਮ ਮੇਰਾ ਨਿੱਕੇ ਤੋਂ ਚੱਲਦਾ ਆਇਆ। ਮੈਂ ਗੁਰੂ ਘਰ ਦੇ ਵਿੱਚ ਜਦੋਂ ਮੇਰੀ ਦਾੜ੍ਹੀ ਨਹੀਂ ਆਈ ਸੀ, ਮੈਂ ਨਿੱਕਾ ਜਿਹਾ ਸੀ, ਉਦੋਂ ਹੀ ਮੈਂ ਹੁਕਮਨਾਮਾ ਜਿਹੜਾ ਮੈਂ ਗੁਰੂ ਘਰ ਦੇ ਵਿੱਚ ਲਿਖਦਾ ਰਿਹਾ, ਫੌਜ ਦੇ ਗੁਰੂ ਘਰ ਦੇ ਵਿੱਚ। ਉਸ ਤੋਂ ਬਾਅਦ ਮੈਂ ਫਿਰ ਜਿੱਦਾਂ ਇੱਦਾਂ ਲਿਖਦੇ ਲਿਖਦੇ ਮੇਰਾ ਇੱਕ ਮਨ ਡਿਜ਼ਾਇਨ ਡਰਾਇੰਗ ਵਾਲੇ ਚੀਜ਼ਾਂ ਬਣਾਉਣ ਦਾ, ਬੋਰਡ ਬਣਾਉਣ ਦਾ, ਉਸੇ ਵਿੱਚ ਮੇਰਾ ਮਨ ਜਿਹੜਾ ਕਿ ਬੜਾ ਨਾਲ ਨਾਲ ਗ੍ਰੰਥੀ ਸਿੰਘ ਦੀ ਡਿਊਟੀ ਵੀ ਗੁਰੂ ਘਰ ਦੇ ਵਿੱਚ ਕਰਦਾ ਰਿਹਾ, ਸੋ ਲਿਖਣ ਦਾ ਵੀ ਜਿਹੜਾ ਮੈਂ ਮਨ ਸ਼ੁਰੂ ਤੋਂ ਚੱਲਦਾ ਰਿਹਾ। ਸੋ ਮੇਰਾ ਇੱਕ ਇਸੇ ਕਰਕੇ ਇੱਕ ਮੈਸੇਜ ਜਿਹੜਾ ਲਿਖ ਕੇ ਇੱਕ ਦੱਸਣ ਦਾ ਸੀ ਕਿ ਅੱਜ ਅੰਮ੍ਰਿਤ ਦਾ।
ਕਿਹੜੀਆਂ ਕਿਹੜੀਆਂ ਪੰਕਤੀਆਂ ਜਿਹੜੀਆਂ ਲਿਖੀਆਂ ਗਈਆਂ ਜਿਹਦੇ ਨਾਲ ਲੋਕ ਜਾਗਰੂਕ ਹੁੰਦੇ ਨੇ? ਇੱਥੇ ਇਹ ਸਾਹਮਣੇ ਵੇਖੋ, ਸਾਹਮਣੇ।
ਹਾਂਜੀ, ਪਹਿਲੀ ਗੱਲ ਜਿਹੜੀ ਮੈਂ ਲਿਖੀ ਗਈ ਹੈ, ਪੀਓ ਪੌਲ ਖੰਡ ਧਾਰ ਹੋਏ ਜਨਮ ਸੁਹੇਲਾ, ਕਿਉਂਕਿ ਖੰਡੇ ਦੀ ਪੌਲ ਲੈਣ ਨਾਲ ਸਾਡਾ ਇੱਕ ਜੀਵਨ ਬਦਲ ਜਾਂਦਾ, ਸਾਡੇ ਜੀਵਨ ਇੱਕ ਇੱਕ ਤਬਦੀਲੀ ਆ ਜਾਂਦੀ।
ਹੂੰ
ਜਿੱਦਾਂ ਆਪਾਂ ਮੰਨ ਲਓ ਨਸ਼ਾ ਕਰ ਰਹੇ ਹਾਂ ਜਾਂ ਹੋਰ ਅਸੀਂ ਗਲਤ ਰਾਹ ਵਾਸੇ ਪਾਸੇ ਤੁਰੇ ਪਏ ਹਾਂ, ਸੋ ਉਹ ਰਾਹ ਛੱਡ ਕੇ ਇਹ ਗੁਰੂ ਵਾਲੇ ਪਾਸੇ ਰਾਹ ਵਾਸੇ ਤੁਰ ਪਾਂ ਆ ਜਾਂਦੇ ਆ। ਸੋ ਇਸ ਕਰਕੇ ਇਹ ਜਨਮ ਸੁਹੇਲਾ ਬਣ ਜਾਂਦਾ ਉਸ ਮਨੁੱਖ ਦਾ ਜਿਹੜਾ ਖੰਡੇ ਦੀ ਬਾਟੇ ਦੀ ਪੌਲ ਲੈ ਕੇ ਗੁਰਬਾਣੀ ਵਿੱਚ ਰਹਿ ਕੇ, ਗੁਰਬਾਣੀ ਪੜ੍ਹ ਕੇ, ਗੁਰਬਾਣੀ ਉਹਨਾਂ ਜੀਵਨ ਬਤੀਤ ਕਰਕੇ, ਸੋ ਉਹਦਾ ਜੀਵਨ ਇੱਕ ਬਦਲ ਜਾਂਦਾ, ਸੋਹਣਾ ਬਣ ਜਾਂਦਾ ਉਹ।
ਨਸ਼ੇ ਨੂੰ ਲੈ ਕੇ ਕਿੱਦਾਂ ਦੇਖਦੇ ਹੋ?
ਹਾਂ, ਨਸ਼ੇ ਜਿਹੜਾ ਅੱਜ ਬਹੁਤ ਜ਼ਿਆਦਾ ਜਿਹੜਾ ਤੁਸੀਂ ਵੇਖ ਸਕਦੇ ਪੰਜਾਬ ਦੇ ਵਿੱਚ ਜਿਹੜਾ ਵੱਧ ਰਿਹਾ ਹੈ, ਸੋ ਗੁਰੂ ਦੀ ਨਗਰੀ ਵਿੱਚ ਵੀ ਜਿਹੜਾ ਅੱਜ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ, ਜਿਸ ਦੀ ਕੋਈ ਇੱਕ ਹੱਦ ਹੀ ਨਹੀਂ ਹੈ। ਲੋਕੀ ਅੱਜ ਬੋਤਲਾਂ ਜਿਹੜੀਆਂ ਨਸ਼ੇ ਦੀਆਂ, ਦਾਰੂ ਦੀਆਂ, ਉਹ ਲੈ ਕੇ ਜੇਬ ਵਿੱਚ ਘੁੰਮ ਰਹੇ, ਜਿੱਦਾਂ ਆਮ ਠੰਡੇ ਦੀ ਪਾ ਪਾਣੀ ਦੀ ਬੋਤਲ ਜਿਹੜੀ ਆਮ ਵੇਚਣ ਨੂੰ ਅਸੀਂ ਘੁੰਮ ਰਹੇ ਹਾਂ ਨਾ, ਉਹ ਉਹੀ ਇੱਕ ਬੋਤਲ ਇੱਕ ਨਸ਼ੇ ਦੀ ਜਿਹੜੀ ਅਸੀਂ ਅਸੀਂ ਵੇਚ ਰਹੇ ਹਾਂ। ਅਤੇ ਨਸ਼ਾ ਜਿਹੜਾ ਹੈ, ਅੱਜ ਵਪਾਰ ਨਸ਼ੇ ਦਾ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ, ਲੋਕ ਪਾਣੀ ਪਾਣੀ ਦੇ ਘੱਟ ਪੀ ਰਹੇ ਹਨ ਅਤੇ ਸ਼ਰਾਬ ਜ਼ਿਆਦਾ ਪੀ ਰਹੇ ਹੈ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਗੁਰਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ?
ਸੋ ਉਹਨਾਂ ਵਾਸਤੇ ਮੈਂ ਇਹ ਮੈਸੇਜ ਕਿ ਭਾਈ ਦੇਖੋ, ਇੱਕ ਸਿੱਖੀ ਬਹੁਤ ਜ਼ਰੂਰੀ ਹੈ। ਸਿੱਖੀ ਹੀ ਜਿਹੜੀ ਸਾਨੂੰ ਇੱਕ ਪਰਮਾਤਮਾ ਨਾਲ ਮਿਲਾਪ ਕਰਦੀ ਹੈ, ਪਰਮਾਤਮਾ ਨਾਲ ਜੋੜ ਦਿੰਦੀ ਹੈ। ਜੇ ਸਿੱਖੀ ਅਤੇ ਗੁਰਬਾਣੀ, ਇਹ ਦੋਵੇਂ ਚੀਜ਼ ਜਿਹੜੀ ਬਹੁਤ ਜ਼ਰੂਰੀ ਹਨ। ਜੇ ਬਾਣੀ ਅਸੀਂ ਪੜ੍ਹ ਰਹੇ ਹਾਂ, ਬਾਣੀ ਨੂੰ ਸਮਝ ਨਹੀਂ ਰਹੇ ਹਾਂ ਅਤੇ ਬਾਣੀ ਅਨੁਸਾਰ ਜੇ ਜੀਵਨ ਅਸੀਂ ਆਪਣਾ ਢਾਲ ਰਹੇ ਹਾਂ, ਸੋ ਬਾਣੀ ਪੜ੍ਹਨ ਦਾ ਵੀ ਉਹ ਲਾਭ ਜਿਹੜਾ ਹੈ ਓਨਾ ਨਹੀਂ ਜਿੰਨਾ ਅਸੀਂ ਸਮਝ ਕੇ ਇੱਕ ਕਰਾਂਗੇ। ਉਹ ਇੱਕ ਵੱਖਰੀ ਗੱਲ ਬਣ ਜਾਂਦੀ ਕਿ ਜੀਵਨ ਵਿੱਚ ਸਾਡੇ ਅੰਦਰ ਗੁਰੂ ਦੀ ਸਿੱਖਿਆ ਆ ਗਈ ਹੈ, ਅਸੀਂ ਗੁਰੂ ਦੀ ਸਿੱਖਿਆ ਗ੍ਰਹਿਣ ਕਰ ਰਹੀ ਹੈ, ਅਸੀਂ ਗੁਰੂ ਦੇ ਆਖੇ ਹਮ ਆਪਾਂ ਤੁਰ ਪਏ ਹਾਂ। ਸੋ ਉਸ ਵਿੱਚ ਜੀਵਨ ਜਿਹੜਾ ਇੱਕ ਬਹੁਤ ਸੋਹਣਾ ਬਣ ਜਾਂਦਾ। ਇਕੱਲੀ ਗੁਰਬਾਣੀ ਆਪਾਂ ਪੜ੍ਹਨ ਨਾਲ ਹੀ ਜਿਹੜਾ ਉਧਾਰ ਨਹੀਂ ਹੁੰਦਾ, ਗੁਰਬਾਣੀ ਨੂੰ ਸਮਝਣਾ ਵੀ ਅਤੇ ਆਪਣੇ ਜੀਵਨ ਵਿੱਚ ਲਾਗੂ ਕਰਨਾ ਵੀ ਬਹੁਤ ਜ਼ਰੂਰੀ ਹੈ ਅਤੇ ਰਹਿਤ ਮਰਿਆਦਾ ਵੀ ਜਿਹੜੀ ਆਪਣੇ ਜੀਵਨ ਵਿੱਚ ਲਿਆਉਣੀ ਇੱਕ ਬਹੁਤ ਹੀ ਉੱਤਮ।
ਜੀ ਜੀ ਆਪਣਾ ਨਾਮ ਦੱਸ ਕੇ ਜੀ।
ਸਤਿ ਸ੍ਰੀ ਅਕਾਲ, ਮੇਰਾ ਨਾਮ ਸਤਿੰਦਰਜੀਤ ਕੌਰ, ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਨਹਿਰੂ ਸ਼ਾਪਿੰਗ ਕੰਪਲੈਕਸ 'ਚ ਹੀ ਸਾਡਾ ਕੰਮ ਹੈਗਾ।
ਮੈਮ, ਕੀ ਕੀ ਕਹਿਣਾ ਚਾਹੋਗੇ ਤੁਸੀਂ ਆਟੋ ਤੇ ਸਭ?
ਮੈਂ ਅੱਜ ਵਿਸਾਖੀ ਦੇ ਸ਼ੁਭ ਪੁਰਬ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਤੇ ਜਿਵੇਂ ਹੀ ਮੈਂ ਐਂਟਰ ਕੀਤੀ ਆਪਣੀ ਦੁਕਾਨ ਤੇ ਜਾਣ ਵਾਸਤੇ, ਤਾਂ ਮੈਂ ਇੱਕ ਆਟੋ ਖੜਾ ਦੇਖਿਆ ਜਿਸ ਉੱਤੇ ਗੁਰਬਾਣੀ ਦੀਆਂ ਕੁਝ ਲਾਈਨਾਂ ਲਿਖੀਆਂ ਸੀ, ਤਾਂ ਮੈਨੂੰ ਬੜਾ ਚੰਗਾ ਲੱਗਿਆ। ਔਰ ਮੈਂ ਵੈਸੇ ਵੀ ਅੱਜ ਗੁਰੂ ਵਿਸਾਖੀ ਦਾ ਦਿਨ ਹੈਗਾ ਤੇ ਆਹ ਨਵੀਂ ਚੀਜ਼ ਦੇਖ ਕੇ ਮੈਨੂੰ ਵਧੀਆ ਲੱਗਿਆ ਕਿ ਆਹ ਸਰਦਾਰ ਸਾਹਿਬ ਜੋ ਵੀ ਆਟੋ ਚਲਾਉਂਦੇ ਨੇ, ਉਹਨਾਂ ਨੇ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਨੇ। ਇੱਕ ਤਾਂ ਇਹਦੇ ਨਾਲ ਪੰਜਾਬੀਅਤ ਦਾ ਪ੍ਰਚਾਰ, ਆਪਣੇ ਵਿਰਸੇ ਨਾਲ ਜੁੜਨ ਦਾ, ਤੇ ਨਵੀਂ ਪੀੜ੍ਹੀ ਨੂੰ ਥੋੜ੍ਹੀ ਉਜਾਗਰਤਾ ਹੁੰਦੀ ਹੈ। ਤੇ ਨਾਲੇ ਜਦੋਂ ਕਿਤੇ ਸਿਗਨਲ ਤੇ ਆਟੋ ਰੁਕਿਆ ਹੋਵੇ ਨਾ, ਤੇ ਬੰਦੇ ਦਾ ਪਿੱਛੇ ਲਿਖੀ ਹੋਈ ਚੀਜ਼ ਤੇ ਨਜ਼ਰ ਪੈਂਦੀ ਹੈ, ਤੇ ਚਲੋ ਬੰਦਾ ਥੋੜ੍ਹਾ ਜਿਹਾ ਪੜ੍ਹ ਲੈਂਦਾ। ਉਹਦੇ ਨਾਲ ਕੀ ਹੁੰਦਾ ਕਿ ਸਾਨੂੰ ਜਾਗਰੂਕਤਾ ਆਉਂਦੀ ਹੈ ਕਿ ਚਲੋ ਉੱਠ ਜਾਈਏ ਅਸੀਂ ਵੀ, ਕੋਈ ਅੱਛੀ ਚੀਜ਼ ਹੈਗੀ ਹੈ। ਤੇ ਬੜਾ ਵਧੀਆ ਲੱਗਿਆ ਮੈਨੂੰ ਤੇ ਉਪਰਾਲਾ। ਥੋੜ੍ਹੇ ਦਿਨ ਪਹਿਲਾਂ ਮੈਨੂੰ ਕਿਸੇ ਨੇ ਕਿਹਾ ਬਈ ਗੁਰੂਆਂ ਦੇ ਨਾਮ ਜਪਿਆ ਕਰੋ। ਮੈਨੂੰ ਬੜੀ ਸ਼ਰਮ ਆਈ ਕਿ ਮੈਨੂੰ ਗੁਰੂਆਂ ਦੇ ਨਾਮ ਹੀ ਨਹੀਂ ਸੀ ਆਉਂਦੇ ਸਾਰੇ ਦੇ ਸਾਰੇ, ਹੈ ਨਾ। ਫਿਰ ਮੈਂ YouTube ਤੋਂ ਲੱਭ ਕੇ ਤੇ ਮੈਂ ਗੁਰੂਆਂ ਦੇ ਨਾਮ ਇੱਕ ਪੇਜ ਤੇ ਲਿਖੇ ਤੇ ਮੈਂ ਪੜ੍ਹੇ। ਤੇ ਮੈਂ ਆਪਣੀ ਬੇਟੀ ਨੂੰ ਬੋਲਿਆ ਕਿ ਮੈਂ ਕਿਹਾ, ਬੇਟਾ ਤੁਹਾਨੂੰ ਦਸ ਗੁਰੂਆਂ ਦੇ ਨਾਮ ਪਤਾ ਹੈ? ਕਹਿੰਦੀ, ਹਾਂ ਮੈਨੂੰ ਪਤਾ ਹੈ। ਮੈਂ ਕਿਹਾ, ਸੁਣਾ। ਉਹਨੇ ਮੈਨੂੰ ਸੁਣਾਏ ਤਾਂ ਪੂਰੇ ਬੜੇ ਵਧੀਆ ਸੁਣਾਏ। ਮੈਂ ਕਿਹਾ, ਤੈਨੂੰ ਕਿਵੇਂ ਪਤਾ ਹੈ? ਕਹਿੰਦੀ ਹੈ ਕਿ ਨਾਨੀ ਜਦੋਂ ਸਾਨੂੰ ਛੋਟੇ ਹੁੰਦਿਆਂ ਨੂੰ ਪਾਠ ਕਰਾਉਂਦੇ ਸੀ, ਫਿਰ ਇੱਕ ਇੱਕ ਬੱਚੇ ਤੋਂ ਅਰਦਾਸ ਕਰਾਉਂਦੇ ਸੀ, ਅਰਦਾਸ 'ਚ ਸਾਰੇ ਗੁਰੂਆਂ ਦੇ ਨਾਮ ਹੈ। ਔਰ ਮੈਨੂੰ ਆਪਣੇ ਆਪ ਤੇ ਬੜੀ ਸ਼ਰਮਿੰਦਗੀ ਹੋਈ ਕਿ ਮੇਰੇ ਬੱਚੇ ਨੂੰ ਪਤਾ ਹੈ, ਤੇ ਮੈਂ ਉਦੋਂ ਤੋਂ ਜਾਗੀ ਹਾਂ। ਹੁਣ ਅੱਜ ਬਹੁਤ ਅੱਛਾ ਉਪਰਾਲਾ ਹੈਗਾ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖੀ ਦਾ ਨੀਂਹ ਪੱਥਰ ਰੱਖਿਆ, ਸਿੱਖਾਂ ਦੀ ਨੀਂਹ ਰੱਖੀ ਸੀ ਤੇ ਅੱਜ ਆਹ ਵਧੀਆ ਦੇਖ ਕੇ ਮੈਨੂੰ ਅੱਛਾ ਲੱਗਿਆ। ਨਵੀਂ ਪੀੜ੍ਹੀ ਵਾਸਤੇ ਬਿਲਕੁਲ ਹੋਣਾ ਚਾਹੀਦਾ।
ਲੱਗਦਾ ਕਿ ਇੱਦਾਂ ਦਾ ਪ੍ਰਚਾਰ ਹੋਣਾ ਚਾਹੀਦਾ ਜੀ?
ਐਕਚੁਅਲੀ ਮੈਂ ਦੇਖਿਆ ਕਿ ਕੋਈ ਵੀ ਕਲਚਰ ਦੇ ਲੋਕ ਜਦੋਂ ਦੂਜੇ ਸ਼ਹਿਰ 'ਚ ਵੀ ਜਾਂਦੇ ਨੇ, ਉਹ ਆਪਣੀ ਭਾਸ਼ਾ 'ਚ ਗੱਲ ਕਰਦੇ ਨੇ ਆਪਣੇ ਪਰਿਵਾਰ ਨਾਲ, ਔਰ ਅਸੀਂ ਉਸ ਤੋਂ ਦੂਰ ਹੁੰਦੇ ਜਾ ਰਹੇ ਹਾਂ ਔਰ ਅਸੀਂ ਆਪਣਾ ਹਿੰਦੀ ਔਰ ਇੰਗਲਿਸ਼ ਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਹਾਂ। ਮੈਂ ਕਹਿੰਦੀ ਹਾਂ ਇਹ ਜ਼ਰੂਰੀ ਨੇ ਚੀਜ਼ਾਂ ਆਉਣੀਆਂ ਸਾਰੀਆਂ ਭਾਸ਼ਾਵਾਂ ਚਾਹੁੰਦੀਆਂ, ਕਿਉਂਕਿ ਜਿਵੇਂ ਅਸੀਂ ਆਪਣੇ ਪੰਜਾਬ 'ਚੋਂ ਬਾਹਰ ਨਿਕਲਾਂਗੇ ਤਾਂ ਸਾਨੂੰ ਇੰਗਲਿਸ਼ ਨਹੀਂ ਆਏਗੀ ਤਾਂ ਵੀ ਅਸੀਂ ਆਪਣੇ ਆਪ ਨੂੰ ਪਿਛੜੇ ਜਿਹੇ ਸਮਝਾਂਗੇ, ਪਰ ਘਰ 'ਚ ਐਟਲੀਸਟ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਆਪਣੀ ਭਾਸ਼ਾ 'ਚ ਜ਼ਰੂਰ ਗੱਲ ਕਰਿਆ ਕਰੀਏ।
ਮੇਰਾ ਨਾਮ ਅਗਮਜੋਤ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਖੇਮਾ ਖੇੜਾ, ਸ਼ਹਿਰ ਮਲੋਟ।
ਅੱਛਾ, ਅੱਜ ਕਿੱਥੇ ਆਏ ਤੁਸੀਂ?
ਅੱਜ ਅਸੀਂ ਅੰਮ੍ਰਿਤਸਰ ਆਏ ਹਾਂ।
ਕਿੱਦਾਂ ਲੱਗਾ ਜਦੋਂ ਗੱਡੀ ਤੋਂ ਤੁਸੀਂ ਉਤਰੇ ਤੇ ਆਪਣੇ?
ਜਦੋਂ ਅਸੀਂ ਗੱਡੀ ਤੋਂ ਉਤਰੇ, ਸਾਡੇ ਸਕੂਲ ਵਾਲੇ ਵੀ ਇਹੀ ਕਹਿੰਦੇ ਆ, ਉਹ
ਤੇ ਮੈਂ ਵੇਖਿਆ
ਹੂੰ ਹੂੰ
ਪ੍ਰਚਾਰ, ਸਿੱਖੀ ਦਾ ਪ੍ਰਚਾਰ ਹੋਣਾ ਚਾਹੀਦਾ।
ਸਿੱਖੀ ਦਾ, ਤੇ ਮੈਂ ਆਟੋ
ਹੂੰ
ਅਤੇ ਮੈਂ ਆਟੋ ਵੇਖਿਆ, ਇੱਥੇ ਸਾਰਾ ਲਿਖਿਆ ਅਤੇ ਪੜ੍ਹਿਆ, ਬਹੁਤ ਮੈਨੂੰ ਬਹੁਤ ਵਧੀਆ ਲੱਗਿਆ।
ਵੇਖਿਆ ਤੇ ਇੱਥੇ ਲਿਖਿਆ ਹੋਇਆ ਸਾਰਾ।
ਹੂੰ ਕੀ ਕੀ ਤੇ ਪੰ- ਇਹ ਪੰਕਤੀਆਂ ਲਿਖੀਆਂ ਹੋਈਆਂ ਨੇ ਇਹਦੇ ਉੱਪਰ?
ਤੇ ਸਾਰੇ
ਕੀ ਕੀ ਲਿਖਿਆ ਹੋਇਆ?
ਇਹਨਾਂ 'ਤੇ ਲਿਖਿਆ, ਦਸ਼ਮੇਸ਼ ਗੁਰੂ ਪਿਤਾ ਜੀ ਸ਼੍ਰੀ ਅਨੰਦਪੁਰ ਸਾਹਿਬ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਕਿਰਤ ਕਰੋ ਨਾਮ ਜਪੋ ਵੰਡ ਛਕੋ, ਸਾਡਾ ਪੰਜਾਬ, ਕੇਸਗੜ੍ਹ ਸਾਹਿਬ।
ਹੂੰ ਵਧੀਆ ਲੱਗਿਆ ਇਹ ਪੰਕਤੀਆਂ ਪੜ੍ਹ ਕੇ ਜੀ?
ਹਾਂਜੀ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਤੁਸੀਂ ਕਿ ਗੁਰਸਿੱਖ ਬਣਨਾ ਚਾਹੀਦਾ?
ਅਸੀਂ ਦੇਣਾ ਚਾਹੀਦਾ ਕਿ ਸਾਰੇ ਸਿੱਖ ਬਣੋ, ਨਾਮ ਜਪੋ, ਵੰਡ ਛਕੋ।
ਨਾਮ ਛਕੋ।
ਇਸ ਮੌਕੇ ਨੌਜਵਾਨ ਦਾ ਕਹਿਣਾ ਸੀ ਕਿ ਜ਼ਿਆਦਾਤਰ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸਦੇ ਜਾ ਰਹੇ ਨੇ ਤੇ ਉਹ ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦੇ ਨੇ ਕਿ ਨਸ਼ੇ ਤੋਂ ਦੂਰ ਹੋ ਕੇ ਗੁਰੂ ਦੇ ਲੜ ਲੱਗਣ।